ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਅਕਾਲੀ ਦਲ ਦੀ ਭਰਤੀ ਦੀ। ਦਰਅਸਲ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਲਗਾਤਾਰ ਭਰਤੀ ਕੀਤੀ ਜਾ ਰਹੀ ਹੈ ਤੇ ਇਹ ਭਰਤੀ ਮੁਹਿੰਮ ਹਰ ਦਿਨ ਹਰ ਸ਼ਹਿਰ ਦੇ ਵਿੱਚ ਕਰਵਾਈ ਜਾ ਰਹੀ ਹੈ। ਜਲੰਧਰ ਦੇ ਵਿੱਚ ਇੱਕ ਭਰਤੀ ਮੁਹਿੰਮ ਉਲੀਕੀ ਗਈ, ਵੱਡੇ ਪੱਧਰ ਤੇ ਲੋਕਾਂ ਦਾ ਹੁੰਗਾਰਾ ਜਿਹੜਾ ਉਹ ਮਿਲਿਆ। ਇਸ ਮੌਕੇ ਜਿੱਥੇ ਪੰਜ ਮੈਂਬਰੀ ਕਮੇਟੀ ਉੱਥੇ ਪਹੁੰਚੀ ਹੋਈ ਸੀ, ਤਾਂ ਉੱਥੇ ਹੀ ਅਕਾਲੀ ਸੁਧਾਰ ਲਹਿਰ ਦੇ ਹੋਰ ਲੀਡਰ ਵੀ ਉੱਥੇ ਪਹੁੰਚੇ ਹੋਏ ਸਨ। ਇਸ ਮੌਕੇ ਕੀ ਕੁਝ ਕਹਿਣਾ ਹੈ ਬੀਬੀ ਜਗੀਰ ਕੌਰ ਦਾ, ਆਓ ਸੁਣਦੇ ਹਾਂ।
ਅੱਜ ਜਲੰਧਰ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਹੋਇਆ। ਪਹਿਲਾਂ ਮਲੇਰਕੋਟਲੇ ਸੀਗਾ, ਅੱਜ ਜਲੰਧਰ ਦੇ ਵਿੱਚ। ਮੇਰੇ ਖਿਆਲ ਇੰਨਾ ਉਤਸ਼ਾਹ ਸ਼ਾਇਦ ਹੀ ਕਦੀ ਇੱਦਾਂ ਹੋਇਆ ਹੋਵੇ ਭਰਤੀ ਵੇਲੇ, ਜਿਹੜੇ ਕਿ ਆਪ ਲੋਕ ਟੈਲੀਫੋਨ ਕਰ ਕਰਕੇ ਕਾਪੀਆਂ ਮੰਗ ਰਹੇ। ਤੇ ਮੈਂ ਇਹ ਬੇਨਤੀ ਕਰੂੰਗੀ ਕਿ ਸਾਰੇ ਆਓ। ਪੰਜ ਮੈਂਬਰੀ ਕਮੇਟੀ ਉਹ ਅਗਵਾਈ ਕਰਕੇ ਚੱਲ ਰਹੀ ਹੈ, ਅਸੀਂ ਸਾਰੇ ਉਹਦਾ ਹਿੱਸਾ ਹਾਂ। ਅਸੀਂ ਵੀ ਇਕੱਲੇ ਇਕੱਲੇ ਘਰ ਵਿੱਚ ਜਾਈਏ, ਅਸੀਂ ਵੀ ਇਕੱਲੇ ਇਕੱਲੇ ਵੀਰ ਨੂੰ ਆਵਾਜ਼ ਮਾਰੀਏ, ਭੈਣ ਨੂੰ ਆਵਾਜ਼ ਮਾਰੀਏ ਤੇ ਇਹਦੀ ਭਰਤੀ ਵਿੱਚ ਵੱਧ ਤੋਂ ਵੱਧ ਆਪਾਂ ਸ਼ਮੂਲੀਅਤ। ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੀ ਨਹੀਂ, ਸ਼੍ਰੋਮਣੀ ਅਕਾਲੀ ਦਲ ਫਿਰ ਦੁਬਾਰਾ ਚੰਗੀਆਂ ਲੀਹਾਂ ਤੇ ਚੱਲਣ ਵਾਸਤੇ ਪੂਰਨ ਤੌਰ ਤੇ ਪੁਨਰ ਸੁਰਜੀਤ ਹੋਵੇਗਾ। ਦੇਖੋ, ਸੁਖਬੀਰ ਬਾਦਲ ਤੇ ਹੁਣ ਉਹਨਾਂ ਨੇ ਆਪਣੀ ਵੱਖਰੀ ਭਰਤੀ ਕੀਤੀ, ਅਸੀਂ ਉਹਦੇ ਬਾਰੇ ਕੁਝ ਨਹੀਂ। ਵਿਚਾਰਾਂ ਦਾ ਇਕੱਠ ਹੋਣਾ ਚਾਹੀਦਾ, ਸੋਚ ਦਾ ਇਕੱਠ ਹੋਣਾ ਚਾਹੀਦਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੋਣੀ ਚਾਹੀਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਮਰਪਿਤ ਹੋਣੀ ਚਾਹੀਦੀ ਹੈ। ਇਸ ਕਰਕੇ ਤਾਂ ਹੀ ਆਪਾਂ ਇਕੱਠੇ ਹੋ ਸਕਦੇ ਜੇ ਸਿੱਖ ਸੋਚ ਹੋਏਗਾ, ਸਿੱਖ ਸਿਧਾਂਤ ਹੋਏਗਾ। ਜਿਹੜਾ ਇਹ ਤੋਂ ਬਾਹਰ ਹੋਣਗੇ, ਉਹ ਕਦੀ ਇਕੱਠੇ ਨਹੀਂ ਹੋ ਸਕਦੇ। ਤਸਕਰ ਜਿਹੜੇ ਹੈ ਹੁੰਦੇ ਆ ਜਿਹੜੇ ਵੱਡਾ ਮਾਲ ਵੇਚਦੇ ਆ ਲਿਆ ਕੇ। ਔਰ ਮੈਨੂੰ ਬੜੀ ਹੈਰਾਨੀ ਹੁੰਦੀ ਕਈ ਵਾਰੀ ਕਿ ਜਿਹੜੇ ਘਰ ਜਿਹੜੇ ਹੈ ਪੰਚਾਇਤਾਂ ਦੀਆਂ ਜਗ੍ਹਾ 'ਚ ਪਏ ਹੋਏ ਹੈ ਔਰ ਕੋਈ 1 ਗ੍ਰਾਮ 2 ਗ੍ਰਾਮ ਖਾਣ ਵਾਲੇ ਬੱਚੇ ਨੇ ਪਹਿਲਾਂ ਹੀ ਘਰ ਤਬਾਹ ਕੀਤਾ ਹੋਇਆ ਔਰ ਲੋਕਾਂ ਨੇ ਬੜੀ ਮਿਹਨਤ ਕਰ ਕਰਕੇ ਆਪਣੇ ਘਰ ਬਣਾਏ ਆ, ਉਹਨਾਂ ਨੂੰ ਡਿਮੋਲਿਸ਼ ਕਰ ਰਹੇ। ਸੋ ਉਹਨਾਂ ਦਾ ਕੀ ਕਸੂਰ ਹੈ? ਮਾਂ ਪਿਓ ਦਾ ਕਸੂਰ ਹੈ? ਉਹ ਬੱਚੇ ਨੂੰ ਸਗੋਂ ਚਾਹੀਦਾ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਭੇਜਣਾ, ਉੱਥੇ ਉਹਨਾਂ ਦਾ ਇਲਾਜ ਕਰਨੀ ਚਾਹੀਦੀ ਹੈ ਤਾਂ ਜੋ ਉਹਨਾਂ ਦੇ ਘਰ ਵਸ ਸਕਣ। ਘਰ ਉਜਾੜਨ ਨਾਲੋਂ ਘਰ ਵਸਾਓ ਤੇ ਜਿਹੜੇ ਤਸਕਰ ਨੇ, ਵੱਡੇ ਵੱਡੇ ਮਹਾਰਥੀ ਨੇ, ਉਹਨਾਂ ਨੂੰ ਫੜੋ ਤੇ ਉਹਨਾਂ ਦੇ ਉੱਤੇ ਸ਼ਿਕੰਜੇ ਕੱਸੋ।
ਜ਼ਿਕਰਯੋਗ ਹੈ ਕਿ ਪਹਿਲਾਂ ਅਕਾਲੀ ਦਲ ਦੇ ਵੱਲੋਂ ਭਰਤੀ ਮੁਹਿੰਮ ਚਲਾਈ ਗਈ, ਜਿਸ ਤੋਂ ਬਾਅਦ ਇਸ ਚੀਜ਼ ਦਾ ਕਾਫੀ ਰੌਲਾ ਰੱਪਾ ਪਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਕਮੇਟੀ ਗਠਿਤ ਕੀਤੀ ਗਈ ਹੈ ਪੰਜ ਮੈਂਬਰੀ, ਉਹੀ ਇਸ ਦੀ ਭਰਤੀ ਕਰੇ, ਤਾਂ ਉਹ ਮੁਹਿੰਮ ਵੀ ਸ਼ੁਰੂ ਹੋ ਗਈ। ਹੁਣ ਅਜਿਹੇ ਦੇ ਵਿੱਚ ਜਿੱਥੇ ਅਕਾਲੀ ਦਲ ਕਹਿ ਰਿਹਾ ਕਿ ਸਾਨੂੰ ਇਸ ਭਰਤੀ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ, ਤਾਂ ਉੱਥੇ ਹੀ ਹੁੰਗਾਰਾ ਜੋ ਹੁਣ ਭਰਤੀ ਹੋ ਰਹੀ ਹੈ ਕਮੇਟੀ ਦੇ ਵੱਲੋਂ, ਉਸ ਨੂੰ ਵੀ ਕਾਫੀ ਮਿਲ ਰਿਹਾ। ਪਰ ਨਾਲ ਨਾਲ ਇਸ ਦੇ ਵਿੱਚ ਵੱਡੀ ਅਪਡੇਟ ਇਸ ਸਮੇਂ ਇਹ ਹੈ ਕਿ ਕਾਰਜਕਾਰੀ ਪ੍ਰਧਾਨ ਨੇ ਅਕਾਲੀ ਦਲ ਦੇ ਜੋ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੇ ਵੱਲੋਂ ਇੱਕ ਵਿਸ਼ੇਸ਼ ਅਪੀਲ ਕੀਤੀ ਗਈ ਹੈ। ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਇਸ ਸਮੇਂ ਸਾਨੂੰ ਇਕੱਠੇ ਹੋਣ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਸਿੱਖੀ ਸਿਧਾਂਤਾਂ ਦੇ ਉੱਪਰ ਜੋ ਸਿੱਖਾਂ ਦੇ ਨਾਲ ਮਸਲੇ ਜੁੜੇ ਹੋਏ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਲਗਾਤਾਰ ਹਮਲੇ ਹੋ ਰਹੇ ਨੇ, ਇਸ ਲਈ ਸਾਨੂੰ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਇਕੱਠੇ ਹੋਣ ਦੀ ਜ਼ਰੂਰਤ ਹੈ। ਸੋ ਸਿੱਧੇ ਤੌਰ ਤੇ ਉਹਨਾਂ ਨੇ ਅਕਾਲੀ ਸੁਧਾਰ ਲਹਿਰ ਨੂੰ ਇਕੱਠੇ ਹੋਣ ਦੇ ਲਈ ਸੱਦਾ ਦਿੱਤਾ ਹੈ। ਹੁਣ ਦੇਖਣਾ ਇਹ ਹੋਏਗਾ ਕਿ ਅਕਾਲੀ ਸੁਧਾਰ ਲਹਿਰ ਇਸ ਸੱਦੇ ਨੂੰ ਕਬੂਲ ਕਰਦਾ ਹੈ ਜਾਂ ਨਹੀਂ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ।
ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।